ਪਹਿਲੀ ਵਾਰ ਇੱਕ ਕੁੜੀ ਸਹੁਰੇ ਘਰ ਤੋਂ ਆਪਣੇ ਪੇਕਿਆਂ ਦੇ ਘਰ ਮਿਲਣ ਵਾਸਤੇ ਆਉਂਦੀ ਆ ਤੇ ਉਸ ਕੁੜੀ ਨੂੰ ਜਾਣ ਲੱਗਿਆਂ ਉਸ ਦਾ ਜਿਹੜਾ ਪਿਓ ਹੁੰਦਾ ਆ, ਉਹਨੂੰ ਅਗਰਬੱਤੀਆਂ ਦਾ ਇੱਕ ਡੱਬਾ ਦਿੰਦਾ ਆ ਗਿਫਟ ਵੱਲੋਂ। ਤੇ ਉਹ ਆਪਣੇ ਘਰ ਜਾ ਕੇ ਅਗਰਬੱਤੀ ਧੁਖਾਉਣ ਲੱਗਦੀ ਆ ਤੇ ਉਹਦੇ ਵਿੱਚੋਂ ਇੱਕ ਪਰਚੀ ਲਿਖੀ ਹੋਈ ਮਿਲਦੀ ਆ। ਉਹ ਉਸ ਪਰਚੀ ਨੂੰ ਪੜ੍ਹਦੀ ਆ ਤੇ ਅਗਰਬੱਤੀ ਨੂੰ ਧੁਖਾਉਂਦੀ ਆ। ਉਸ ਪਰਚੀ ਦੇ ਉੱਤੇ ਲਿਖਿਆ ਹੁੰਦਾ ਆ ਕਿ ਪੁੱਤ, ਅਗਰਬੱਤੀ ਜਿਹੜੀ ਆ ਉਹ ਆਪ ਜਲਦੀ ਆ, ਪੂਰੇ ਘਰ ਨੂੰ ਮਹਿਕਾ ਦਿੰਦੀ ਆ। ਇੱਦਾਂ ਹੀ ਤੂੰ ਕਰਨੀ ਆ, ਤੂੰ ਪੂਰੇ ਘਰ ਨੂੰ ਮਹਿਕਾਉਣਾ ਆ, ਕਿਸੇ ਵੀ ਗੱਲ ਦਾ ਘਰਦਿਆਂ ਦੀ ਦਾ ਗੁੱਸਾ ਨਹੀਂ ਕਰਨਾ। ਉਹ ਜਲ ਕੇ ਵੀ ਖੁਸ਼ਬੂ ਬਖੇਰਦੀ ਆ, ਬਸ ਸੇਮ ਤੂੰ ਇਸੇ ਤਰ੍ਹਾਂ ਸਾਡੀ ਇੱਜ਼ਤ ਬਣਾ ਕੇ ਰੱਖੀਂ। ਤੇ ਉਹ ਜਿਹੜੀ ਪਰਚੀ ਹੁੰਦੀ ਆ, ਸੱਸ ਦੇਖ ਲੈਂਦੀ ਆ ਵੀ ਕੀ ਪੜ੍ਹਦੀ ਪਈ ਆ। ਉਹ ਪਰਚੀ ਨੂੰ ਸੱਸ ਵੀ ਪੜ੍ਹਦੀ ਆ ਤੇ ਉਹ ਪਰਚੀ ਨੂੰ ਫੜ ਕੇ ਸੱਸ ਉਸ ਮੰਦਰ ਦੇ ਵਿੱਚ ਰੱਖ ਦਿੰਦੀ ਆ। ਕਹਿੰਦੀ, ਇਸ ਪਰਚੀ ਨੂੰ ਸਾਂਭ ਕੇ ਰੱਖਣਾ ਆ, ਕਿਉਂਕਿ ਤੇਰੇ ਪਿਓ ਨੇ ਤੈਨੂੰ ਸ਼ਿਕਸ਼ਾ ਬਹੁਤ ਵਧੀਆ ਦਿੱਤੀ ਆ। ਸੋ ਆਪਣੀ ਧੀ ਨੂੰ ਸਹੁਰਿਆਂ ਦੇ ਘਰ ਦੇ ਵਿੱਚ ਮਾੜੇ ਚੰਗੇ ਦਿਨ ਕੱਟਣ ਦਾ ਤਰੀਕਾ ਦੱਸੋ, ਨਾ ਕਿ ਉਹਨੂੰ ਇਹ ਕਹੋ ਕਿ ਕੋਈ ਗੱਲ ਨਹੀਂ ਧੀਏ, ਪੇਕੇ ਆ ਜਾ। ਇੱਦਾਂ ਦਾ ਗਲਤ ਕੰਮ ਨਹੀਂ ਕਰਨਾ। ਉਹਨੂੰ ਜੀਣ ਦਾ ਤਰੀਕਾ ਦੱਸੋ ਤਾਂ ਕਿ ਉਹ ਸਹੀ ਤਰੀਕੇ ਦੇ ਨਾਲ ਆਪਣੇ ਸਹੁਰੇ ਘਰ ਵਿੱਚ ਮੈਨੇਜ ਕਰ ਸਕੇ। ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ, ਅੱਗੇ ਸ਼ੇਅਰ ਕਰ।